ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫਿਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਬਹੁਤ ਹੀ ਮੰਦਭਾਗੀਆਂ ਤਸਵੀਰਾਂ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਜੌੜਾ ਦੀਆਂ ਜਿਹੜੀਆਂ ਨੇ ਸਾਹਮਣੇ ਆਈਆਂ ਨੇ। ਜੌੜਾ ਦੇ ਵਿੱਚ ਦੱਸਿਆ ਜਾ ਰਿਹਾ ਕਿ ਇੱਕ ਨੌਜਵਾਨ ਭਗਤ ਵੀਰ ਸਿੰਘ, ਜੋ ਕਿ ਕਨੇਡਾ ਦੇ ਵਿੱਚ ਆਪਣੀ ਰੋਜੀ ਰੋਟੀ ਤੋਂ ਸੁਨਹਿਰੀ ਭਵਿੱਖ ਦੇ ਲਈ ਜਾਂਦਾ ਹੈ, ਤਾਂ ਉਹਦੀ ਉੱਥੇ ਐਕਸੀਡੈਂਟ ਦੇ ਦੌਰਾਨ ਅ, ਮੌਤ ਹੋ ਜਾਂਦੀ ਹੈ। ਪਿਛਲੇ ਕਈ ਦਿਨਾਂ ਦੇ ਜਿਹੜੀ ਉਸ ਦੀ ਜਿਹੜਾ ਐਕਸੀਡੈਂਟ ਦੀ ਖਬਰ ਆ ਚੁੱਕੀ ਸੀ, ਪਰ ਅੱਜ ਉਹਦੇ ਮਾਪਿਆਂ ਤੱਕ ਉਸ ਦੀ ਡੈੱਡ ਬੋਡੀ ਪਹੁੰਚਦੀ ਹੈ ਤਾਂ ਮਾਪਿਆਂ ਦੇ ਵਿੱਚ ਰੋਸ ਹੈ ਕਿ ਉਹ ਇਹ ਗੱਲ ਕਹਿ ਰਹੇ ਨੇ ਕਿ ਜਿਹੜੀ ਇਸ ਤਰ੍ਹਾਂ ਘਟਨਾ ਹੋ ਜਾਂਦੀ ਹੈ, ਸਰਕਾਰਾਂ ਨੂੰ ਚਾਹੀਦਾ ਕਿ ਜਲਦ ਤੋਂ ਜਲਦ ਬਹੱਤਰ ਘੰਟਿਆਂ ਦੇ ਵਿੱਚ ਬੱਚੇ ਦੀ ਲਾਸ਼ ਮਾਂ ਪਿਓ ਦੇ ਹਵਾਲੇ ਕਰ ਦੇਣੀ ਚਾਹੀਦੀ ਹੈ। ਤੇ ਦੂਸਰੇ ਪਾਸੇ ਉਹਨਾਂ ਨੇ ਕਿਹਾ ਕਿ ਇਹ ਦੋਵੇਂ ਮਾਵਾਂ ਧੀਆਂ ਰਹਿ ਗਈਆਂ ਹਨ। ਪਿਤਾ ਜਿਹੜਾ ਆ ਜਲ ਵਿਭਾਗ 'ਚ ਨੌਕਰੀ ਕਰਦਾ ਸੀ ਤੇ ਉਸ ਦੀ ਮੌਤ ਹੋ ਗਈ ਸੀ। ਬੱਚੀ ਨੂੰ ਉਸ ਦੀ ਜਗ੍ਹਾ ਨੌਕਰੀ ਦੇਣੀ ਚਾਹੀਦੀ ਤਾਂ ਕਿ ਮਾਵਾਂ ਧੀਆਂ ਦਾ ਗੁਜ਼ਾਰਾ ਵਧੀਆ ਚੱਲ ਸਕੇ।
ਆਪਣਾ ਬੱਚਾ ਸੀ ਭਗਤਵੀਰ ਸਿੰਘ, ਸਵਾ ਕੁ ਸਾਲ ਹੋਇਆ ਜੀ ਇਹ ਆਪਣੇ ਕਨੇਡਾ ਗਿਆ ਸੀ ਤੇ ਕੁਝ ਕੁ ਦਿਨ ਪਹਿਲਾਂ ਇੱਕੀ ਇੱਕੀ ਪਿਛਲੀ ਇੱਕੀ ਨੂੰ ਇਹਦਾ ਐਕਸੀਡੈਂਟ ਹੋ ਗਿਆ, ਕੰਮ ਤੇ ਜਾ ਰਿਹਾ ਸੀ ਤੇ ਕੁਝ ਸਮਾਂ ਜਿਹੜਾ ਵਾ ਦੋ ਚਾਰ ਦਿਨ, ਪੰਜ ਦਿਨ ਇਹ ਹਸਪੀਟਲ ਜ਼ਿੰਦਗੀ ਨਾਲ ਜੂਝਦਾ ਰਿਹਾ। ਉਸ ਤੋਂ ਬਾਅਦ ਇਹਨਾਂ ਦੀ ਸਤਾਈ ਤਰੀਕ ਨੂੰ ਡੈਥ ਹੋ ਗਈ ਆ। ਬੜਾ ਹੀ ਹੋਣਹਾਰ ਤੇ ਨੇਕ ਬੱਚਾ ਸੀ। ਮਾਲਕ ਨੇ ਪਤਾ ਨਹੀਂ ਕਿੱਦਾਂ ਦਾ ਭਾਣਾ ਵਰਤਾਤਾ, ਕਦੀ ਅਸੀਂ ਸੋਚਿਆ ਵੀ ਨਹੀਂ ਵੀ ਐਡੀ ਵਧੀਆ ਰੂਹ ਬੱ- ਰੱਬ ਸਾਡੇ ਕੋਲ ਖੋਹ ਕੇ ਲੈ ਜਾਏਗਾ। ਬੜਾ ਨੇਕ ਬੱਚਾ ਸੀ। ਪਿਤਾ ਦੀ ਇਹਨਾਂ ਦੀ ਪਹਿਲਾਂ ਹੀ ਸਤ- ਦੋ ਹਜ਼ਾਰ ਸਤਾਰਾਂ ਚ ਡੈਥ ਹੋ ਗਈ ਸੀ, ਜੋ ਕਿ ਵਾਟਰ ਸਪਲਾਈ 'ਚ ਨੌਕਰੀ ਕਰਦੇ ਸੀ। ਸੋ ਇਹ ਕੱਲਾ ਕੱਲਾ ਹੀ ਘਰ ਦਾ ਆਸਰਾ, ਉਹ ਵੀ ਰੱਬ ਨੇ ਖੋਹ ਲਿਆ। ਤੇ ਹੋਰ ਕੀ ਤੁਹਾਨੂੰ ਮੈਂ ਕਹਿ ਸਕਦਾ ਬ- ਇਹ ਬੱਚਾ ਇੱਕੀ ਕੁ ਸਾਲ ਦਾ ਹੈ ਬੇਟਾ।
ਕਿੰਨੀ ਉਮਰ ਸੀ ਇਹਨਾਂ ਦੀ? ਤੇ ਸਟੱਡੀ ਵੀਜ਼ੇ ਤੇ ਗਿਆ ਸੀ ਜਾਂ
ਸਟੱਡੀ ਵੀਜ਼ੇ ਤੇ ਗਿਆ ਸੀ, ਇਹਦੀ ਦਸੰਬਰ ਨੂੰ ਸਟੱਡੀ ਜਿਹੜੀ ਪੂਰੀ ਹੋਣੀ ਹੈ।
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਕਿ ਇਹਦੀ ਡੈਥ ਹੋ ਗਈ?
ਇਹ ਕੰਮ ਤੇ ਜਾ ਰਿਹਾ, ਇਹਦੇ ਦੋਸਤਾਂ ਨੇ ਫੋਨ ਕਾਲ ਕੀਤੀ ਵੀ ਇੱਦਾਂ ਇੱਦਾਂ ਭਗਤਵੀਰ ਸਿੰਘ ਦੀ ਭਗਤਵੀਰ ਸਿੰਘ ਦਾ ਐਕਸੀਡੈਂਟ ਹੋ ਗਿਆ, ਇਹਨੂੰ ਕੈਲਗਰੀ ਹਸਪੀਟਲ 'ਚ ਐਡਮਿਟ ਕਰਵਾਇਆ ਗਿਆ। ਸਾਨੂੰ ਉਹਦੇ ਦੋਸਤਾਂ ਨੇ ਦੱਸਿਆ।
ਪੰਜਾਬ ਸਰਕਾਰ ਤੋਂ ਕੀ ਮੰਗ ਕਰਦੇ?
ਪੰਜਾਬ ਸਰਕਾਰ ਤੋਂ ਇਹੋ ਮੰਗ ਕਰਦੇ ਹਾਂ, ਵੇਖੋ ਬੱਚੇ ਦੀ ਡੈਥ ਹੋਈ ਨੂੰ ਮਹੀਨਾ ਹੋ ਗਿਆ, ਅੱਜ ਮਹੀਨੇ ਤੋਂ ਵੀ ਦਿਨ ਤਾਂ ਟੱਪ ਗਏ ਨੇ। ਸਰਕਾਰਾਂ ਨੂੰ ਉਪ- ਉਪਰਾਲਾ ਕਰਨਾ ਚਾਹੀਦਾ, ਜਦੋਂ ਇਦਾਂ ਦੀ ਕੋਈ ਮਿਸ ਹੈਪਨਿੰਗ ਹੁੰਦੀ ਆ, ਬਹੱਤਰ ਘੰਟਿਆਂ 'ਚ ਬ- ਬੱਚੇ ਦੀ ਡੈੱਡ ਬੋਡੀ ਜਿਹੜੀ ਆ ਆਪਣੇ ਮਾਂ ਪਿਓ ਦੇ ਕੋਲ ਪਹੁੰਚਣੀ ਚਾਹੀਦੀ ਆ। ਔਰ ਇਹਨਾਂ ਦੇ ਫਾਦਰ ਸਾਹਿਬ ਜਿਹੜੇ ਵਾਟਰ ਸਪਲਾਈ 'ਚ ਸਰਵਿਸ ਕਰਦੇ ਸੀ, ਇੱਕੋ ਇੱਕ ਬੇਟੀ ਰਹਿ ਗਈ ਆ। ਅਸੀਂ ਇਹੋ ਹੀ ਮੰਗ ਕਰਦੇ ਹਾਂ ਕਿ ਉਹਨਾਂ ਦੀ ਬੱਚੀ ਨੂੰ ਜਿਹੜੀ ਆ ਪਿਤਾ ਵਾਲੀ ਨੌਕਰੀ ਦਿੱਤੀ ਜਾਵੇ ਤਾਂ ਕਿ ਘਰ ਦਾ ਗੁਜ਼ਾਰਾ ਚੱਲ ਸਕੇ। ਦੋਵੇਂ ਮਾਵਾਂ ਧੀਆਂ ਹੀ ਰਹਿ ਗਈਆਂ ਨੇ।